thank <laughs> you dependance day ਦੇ ਸਪੰਚ ਹਮੇਸ਼ਾ ਅਲਰਟ ਹੁੰਦਾ ਉਸ ਵੰਦ ਚ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਪਾ ਅੱਜ ਆ ਚੈਕਿੰਗ ਕੀਤੀ ਆ ਸਾਰੇ ਸੀਨੀਅਰ ਅਫਸਰ ਮੌਜੂਦ ਆ ਬੇਸਿਕਲੀ ਦਾ ਰੇਲਵੇ ਸਟੇਸ਼ਨ ਹੈ ਆਮਦਰਫ ਬਹੁਤ ਹੁੰਦੀ ਹੈ ਦੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਪੈਸੇਂਜਰ ਦੀ ਪਬਲਿਕ ਦੀ ਉਹਦੇ ਮੱਦੇ ਨਜ਼ਰ ਰੱਖਦੇ ਕਈ ਵਾਰੀ ਕ੍ਰਿਮੀਨਲ ਸ਼ਿਅਰਤ ਕਰਨ ਦੀ ਕੋਸ਼ਿਸ਼ ਕਰਦੇ ਕਿਉਂਕਿ ਉਹਦੇ ਚ ਲੱਗਦਾ ਕਿ ਸਾਡਾ ਕਿਹੜੇ ਕੋਈ ਆਈਡੈਂਟੀਟੀ ਪਤਾ ਲੱਗਣੀ ਕਨਸੀਲਮੈਂਟ ਕਰਨ ਦਾ ਜਿਆਦਾ ਚਾਂਸ ਬਣਦਾ ਤੋ ਸਾਡਾ ਫੋਕਸ ਇਸ ਕਰਕੇ ਪਬਲਿਕ ਪਲੇਸਿਸ ਤੇ ਆ ਚਾਹੇ ਉਹ ਬੱਸ ਸਟੈਂਡ ਹੈ ਮਾਲਸ ਨੇ ਰੇਲਵੇ ਸਟੇਸ਼ਨ ਨੇ ਇਸ ਤੋਂ ਇਲਾਵਾ ਅਸੀਂ ਓਵਰਆਲ ਡੋਮਿਨੇਸ਼ਨ ਜਿਹੜੀ ਕਰ ਰਹੇ ਆ ਸਾਰੇ ਸਿਟੀ ਨੂੰ ਅਸੀਂ ਸੈਕਟਰ ਸਬਸੈਕਟਰ ਚ ਡਿਵਾਈਡ ਕੀਤਾ ਸਪੈਸ਼ਲ ਅਫੀਸਰ ਦੀ ਡਿਊਟੀ ਲਈ ਹੈ ਪਰ ਪੁਲਿਸ ਸਟੇਸ਼ਨ ਜਿੰਨੇ ਸਾਡੇ ਕੋਲ ਐਕਸਟਰਾ ਜੀਓਜ਼ ਨੇ ਉਹ ਕਸਟਰ ਅਫਸਰ ਉਹ ਸਾਰਿਆਂ ਨੂੰ ਇੱਕ ਏਰੀਆ ਦਿੱਤਾ ਗਿਆ ਉੱਥੇ ਨਾਕਾ ਚੈਕਿੰਗ ਦੇ ਉੱਤੇ ਮੇਨ ਫੋਕਸ ਸਾਡਾ ਯੰਗਸਟਰਸ ਤੇ ਆ ਤੇ ਜਿਹੜੇ ਸਪੈਸ਼ਲੀ ਟੂ wheeler ਤੇ ਔਰ ਮੂਹ ਵਨਕੇ ਕੁਮਰੇ ਆ ਉਹਨਾਂ ਦੇ ਖਿਲਾਫ ਅਸੀਂ ਬੜਾ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ ਇੰਪਾਉਂਡਿੰਗ ਬਹੁਤ ਹੋਈ ਹੈ 2-ਵਿਲਰ ਦੀ ਪਿਛਲੇ ਦਿਨਾਂ ਚ ਇਸੇ ਤਰ੍ਹਾਂ ਜਿਹੜੇ ਹੋਟਲਜ਼ ਨੇ ਸਰਾਵਾਂ ਨੇ ਜਾਂ ਟੈਨੈਂਟਸ ਨੇ ਕਿਰਾਏ ਦੇ ਲੋਕਾਂ ਨੇ ਦਿੱਤੇ ਹੋਏ ਤੇ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਨਹੀਂ ਉਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ ਔਰ ਜਿੱਥੇ ਕੋਈ ਗਲਤ ਪਾਇਆ ਗਿਆ ਹੋਟਲ ਓਨਰ ਜਾਂ ਮਾਲਕ ਮਕਾਨ ਨੂੰ ਖਿਲਾਫ ਵੀ ਐਕਸ਼ਨ ਲੈ ਰਹੇ ਆ ਮੇਨ ਜਿਹੜਾ ਫੋਕਸ ਹੈ ਕਿ ਸਾਰੀ ਫੋਰਸ ਬਰੀਫਡ ਹੈ ਔਰ ਜਿਵੇਂ ਰੇਲਵੇ ਸਟੇਸ਼ਨ ਹੈ ਤੇ ਜੀਆਰਪੀ ਉਹਨਾਂ ਦਾ ਕੰਪੋਨੈਂਟ ਹੈ ਜਿਹੜੀ ਗਵਰਨਮੈਂਟ ਰੇਲਵੇ ਪੁਲਿਸ ਆ ਪੰਜਾਬ ਪੁਲਿਸ ਦਾ ਯੂਨਿਟ ਹੈ ਆਰਪੀਐਫ ਹੈ ਸੈਂਟਰਲ ਗਵਰਨਮੈਂਟ ਦੀ ਫੋਰਸ ਹੈ ਉਹ ਵੀ ਸਾਡੇ ਨਾਲ ਸਾਰੇ ਲੱਗੇ ਹੋਏ ਨੇ ਸੀਸੀਟੀਵੀ ਸਾਰੇ ਚੈੱਕ ਕੀਤੇ ਆ ਉਹਨਾਂ ਤੋਂ ਉਹ ਜਿਹੜਾ ਸੀਸੀਟੀਵੀ ਨੂੰ ਮੈਨ ਕਰ ਰਿਹਾ ਉਹਨਾਂ ਨੂੰ ਵੀ ਸਮਝਾਇਆ ਗਿਆ ਕਿ ਕਿਹੜੀ ਚੀਜ਼ ਨੂੰ ਕਿਸ ਤਰ੍ਹਾਂ ਫੋਕਸ ਕਰਨਾ ਹੈ ਸਪੈਸ਼ਲੀ ਨੇਰੇ ਦੇ ਟਾਈਮ ਯਾ अर्ਲੀ ਮਾਰਨਿੰਗ ਕੋ ਜਿਹੜੀਆਂ अर्ली मॉर्निंग ट्रेनस ਜਾਂਦੀਆਂ ਔਰ ਇਸੇ ਤਰ੍ਹਾਂ ਜੀਆਰਪੀ ਨੂੰ ਇਹ ਵੀ ਕਿਹਾ ਕਿ ਐਂਟੀ ਸਬੋਟਾਜ ਚੈੱਕ ਕੀਤਾ ਜਾਵੇ ਗੱਡੀਆਂ ਦਾ ਟੱਪਿਆਂ ਦਾ ਔਰ ਕੋਈ ਤੁਹਾਡੀ ਗ੍ਰਾਫਿਟੀ ਲਿਖਣ ਦੀ ਕੋਸ਼ਿਸ਼ ਕਰਦਾ ਹੋਰ ਕਰਦਾ ਬੰਦਿਆਂ ਦੀ ਤਲਾਸ਼ੀ ਲਈ ਜਾਵੇ ਪਲੇਟਫਾਰਮ ਤੇ ਜਾਂ ਰੇਲਵੇ ਸਟੇਸ਼ਨ ਤੇ ਐਂਟਰ ਕਰਦੇ ਕਿਸੇ ਨੇ ਬੈਗ ਚ ਕੋਈ ਚੀਜ਼ ਪਾਈ ਹੋਈ ਹੈ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਡੇ ਆਪਰੇਸ਼ਨ ਦਾ ਪਾਰਟ